ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Raj sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਹੈਗੀ ਹੈ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ, ਇੱਕ ਬਹੁਤ ਵਧੀਆ ਦੋਸਤੋ ਚੰਗੀ ਝੋਟੀ ਹੈਗੀ ਆ, ਦੂਜਾ ਸੂਆ ਸੂਈ ਹੈ। ਬਾਕੀ ਜਾਣਕਾਰੀ ਜਿਹੜੀ ਆਪਾਂ ਲਵਾਂਗੇ ਵੀਰ ਹੋਣਾ ਦੇ ਕੋਲੋਂ। ਜਿਹੜਾ ਥਾਂ ਟਿਕਾਣਾ ਹੈਗਾ ਦੋਸਤੋ, ਲੋਕੇਸ਼ਨ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਹੈ ਜੀ। ਓਨਰ ਦੋਸਤੋ ਬਾਈ ਬਲਵਿੰਦਰ ਸਿੰਘ ਜੀ ਹਨ, ਉਹਨਾਂ ਕੋਲ ਚੱਲਦੇ ਆਂ, ਪੁੱਛ ਲੈਂਦੇ ਆ ਵੀ ਕੀ ਡਿਟੇਲ ਹੈਗੀ ਆ ਇਸ ਝੋਟੀ ਦੀ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਆਪਣੇ ਵੀਰਾਂ ਨੂੰ ਇਹ ਦੱਸੋ ਵੀ ਇਹ ਜਿਹੜੀ ਝੋਟੀ ਆ, ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜੀ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਦੂਜਾ ਸੂਆ ਸੂਈ ਆ, ਵੀਰ ਹੋਣਾ ਦਾ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਵੀਰ ਹੋਣਾ ਦੀਆਂ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਤੇ। ਸੋ ਅੱਜ ਇੱਕ ਹੋਰ ਜਿਹੜੀ ਵੀਡੀਓ ਆਪਾਂ ਤੁਹਾਡੇ ਅੱਗੇ ਲੈ ਕੇ ਆਏ ਆ। ਤੇ ਵੀਰ ਜੀ, ਦੂਜਾ ਸੂਆ ਸੂਈ ਹੈ ਤੇ ਕਿੰਨੇ ਕੁ ਦਿਨ ਹੋ ਗਏ ਹਨ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਠੀਕ ਆ ਜੀ। ਤੇ ਵੀਰ ਜੀ, ਜਿਹੜਾ ਮਗਰ ਬੱਚਾ ਇਸਦੇ?
ਕੱਟਾ।
ਠੀਕ ਆ। ਸੋ ਕਿਸਾਨ ਵੀਰੋ, ਮਗਰ ਇਸਦਾ ਜਿਹੜਾ ਬੱਚਾ ਉਹ ਕੱਟਾ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਠੀਕ ਆ। ਸੋ ਵੀਰ ਜੀ, ਕਿੰਨੇ ਦਿਨ ਦੱਸਿਆ ਵੈਸੇ ਸੂਈ ਨੂੰ?
ਹਫ਼ਤਾ ਹੋ ਗਿਆ, ਹਫ਼ਤਾ।
ਇੱਕ ਹਫ਼ਤਾ ਹੋ ਗਿਆ ਦੋਸਤੋ ਸੂਈ ਨੂੰ। ਤੇ ਵੀਰ ਜੀ, ਦੁੱਧ ਦੀ ਗੱਲ ਕਰੀਏ ਕਿੰਨਾ ਤਿਆਰ ਹੈ ਜੀ?
ਇਸ ਟਾਈਮ ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਹੈ।
ਬਿਲਕੁਲ ਨੈਟ ਤਿਆਰ ਹੈ ਜੀ, ਬਿਲਕੁਲ ਜਿਹੜੀ ਚੁਆਈ ਆਪਾਂ ਕਰ ਲੈਣੀ ਆ।
ਬਿਲਕੁਲ ਜੀ, ਐ ਓਕੇ ਚੋਈ ਹੈ।
ਠੀਕ ਆ। ਕਿਸਾਨ ਵੀਰੋ, ਗਿਆਰਾਂ ਬਾਰਾਂ ਲੀਟਰ ਜਿਹੜਾ ਮਿਲਕ ਇਸ ਝੋਟੀ ਦੇ ਥੱਲੇ ਤਿਆਰ ਹੈਗਾ। ਸੋ ਜਿਹੜੇ ਮੇਰੇ ਵੀਰ ਭਰਾ ਤੁਸੀਂ ਆਓ, ਆਪਣੀ ਤਸੱਲੀ ਜਿਹੜੀ ਆ ਦੋ ਡੰਗ ਦੀ, ਚਾਹੇ ਦੂਰੋਂ ਨੇੜੇ ਆਓ, ਰਹਿਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਦੋਸਤੋ। ਆਪਦੀ ਚੁਆਈ ਤੁਸੀਂ ਦੋ ਡੰਗ ਦੀ ਕਰ ਸਕਦੇ ਹੋ। ਵੀਰ ਹੋਣਾ ਦੇ ਕੋਲ ਸਾਰਾ ਅਰੇਂਜਮੈਂਟ ਹੈਗਾ। ਕਿਸੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ, ਆਪਦੀ ਚੁਆਈ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਸੋ ਵੀਰ ਜੀ, ਜਿਹੜੀ ਚੁਆਈ ਆ, ਅਕਸਰ ਆਪਾਂ ਆਪਦੇ ਹੱਥੀਂ ਚੁਆਈ ਇਸ ਦੀ ਕੀਤੀ ਹੈ, ਤੇ ਕਿੱਦਾਂ ਦੀ ਚੁਆਈ ਹੈ ਜੀ?
ਹਾਂਜੀ, ਬਹੁਤ ਬਹੁਤ ਚਵਾਈ ਪੋਲੀ, ਮਤਲਬ ਬਹੁਤ ਸੋਹਣੀ ਚਵਾਈ ਹੈ।
ਠੀਕ ਹੈ ਜੀ, ਵਧੀਆ, ਮਤਲਬ ਕਿ ਗਾੜ ਪਛਾੜ ਵਧੀਆ ਚੰਗੀ ਮਿਲਕ ਦੀ ਹੈ।
ਹਾਂਜੀ, ਕੋਈ ਐ ਗਾੜ ਵੀ ਡੇਢ ਦੋ ਕਿਲੋ ਮੈਂ।
ਠੀਕ ਆ, ਬਾਕੀ ਦਿਸਦਾ ਪਿਆ ਜੀ। ਸੋ ਦੋਸਤੋ, ਬਾਕੀ ਜਿਹੜੇ ਮੂੰਹ ਮੱਥਾ ਤੁਹਾਨੂੰ ਆਪਾਂ ਨਜ਼ਦੀਕੀ ਤੋਂ ਬਰੀਕੀ ਤੋਂ ਜ਼ਰੂਰ ਦਿਖਾ ਦਿੰਦੇ ਆ। ਬਿਲਕੁਲ ਛੋਟਾ ਜਿਹਾ ਸਿੰਗ ਆ ਵੀਰਿਓ, ਰਿੰਗ ਸਿੰਗ ਆ, ਬਿਲਕੁਲ ਬਹੁਤ ਪਿਆਰਾ ਸਿੰਗ ਆ, ਛੋਟਾ ਜਿਹਾ ਮੂੰਹ ਆ ਝੋਟੀ ਦਾ, ਉਹ ਵੀ ਤੁਸੀਂ ਨਜ਼ਰ ਮਾਰ ਸਕਦੇ ਹੋ। ਪਿੱਠ ਪੂੜਾ ਬਹੁਤ ਵਧੀਆ ਰਾਜੀ ਆ ਝੋਟੀ, ਵਧੀਆ ਚੰਗੇ ਪਿੱਠ ਪੂੜੇ ਦੀ ਚੌੜੀ ਹੈਗੀ ਆ। ਬਾਕੀ ਜੈਡ ਬਲੈਕ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਐਨ ਕਾਲੀ ਹੈਗੀ ਆ। ਪੂਛ ਵਿੱਚ ਕੁਝ ਕੁ ਵਾਲ ਤੁਹਾਨੂੰ ਨਜ਼ਰ ਆਉਣਗੇ ਵਾਈਟ, ਬਾਕੀ ਸਾਰੀ ਦੋਸਤੋ ਜਿਹੜੀ ਓਵਰਆਲ ਜਿਹੜੀ ਬਲੈਕ ਝੋਟੀ ਹੈਗੀ ਆ। ਸੋ ਬਲਵਿੰਦਰ ਵੀਰ ਜੀ, ਆਪਾਂ ਇਹਨੂੰ ਖੋਲ ਕੇ ਜ਼ਰੂਰ ਤੋਰ ਲਈਏ ਜੀ।
ਠੀਕ ਹੈ ਜੀ।
ਬਾਕੀ ਕਿਸਾਨ ਵੀਰੋ, ਬਿਲਕੁਲ ਹੁਣ ਛੇ ਵਜੇ ਦਾ ਟਾਈਮ ਹੈਗਾ। ਚੁਆਈ ਵੀਰ ਜੀ ਕਿੰਨੇ ਕੁ ਟਾਈਮ ਤੇ ਆਪਾਂ ਚੁਆਈ ਇਸ ਦੀ ਜਿਹੜੀ ਕਰ ਲੈਂਦੇ ਆ?
ਅੱਧੇ ਘੰਟੇ ਚ ਚੋ ਦੇਣੀ, ਸਾਢੇ ਛੇ ਵਜੇ ਚੋ।
ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਈਵਨਿੰਗ ਦਾ ਟਾਈਮ ਆ, ਸ਼ਾਮ ਦਾ ਟਾਈਮ ਆ, ਸਾਢੇ ਛੇ ਦਾ ਜਿਹੜਾ ਟਾਈਮ ਹੈ ਵੀਰ ਹੋਣੀ ਚੁਆਈ ਇਸ ਦੀ ਕਰਦੇ ਨੇ। ਹੁਣ ਜਿਹੜਾ ਛੇ ਵਜੇ ਦਾ ਟਾਈਮ ਹੋਇਆ। ਬਾਕੀ ਹਵਾਨੇ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਜਿਹੜੀ ਮਤਲਬ ਕਿ ਧੱਕ ਕਹਿ ਲਓ ਚਾਹੇ ਅੱਗੇ ਨੂੰ ਹਵਾਨਾ ਕਹਿ ਲਓ, ਸਾਰਾ ਰੱਖਿਆ ਹੋਇਆ ਨੇ ਝੋਟੀ ਨੇ। ਬਾਕੀ ਦੁੱਧ ਦੀ ਚੰਗੀ ਸਾਫ ਸੁਥਰੀ ਹੈਗੀ ਵੀਰੋ, ਬਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਜਦੋਂ ਤੁਸੀਂ ਆਓ ਆਪਦੀ ਤਸੱਲੀ ਨਾਲ ਕਰ ਸਕਦੇ ਹੋ। ਬਿਲਕੁਲ ਠੰਡੀ ਸ਼ਾਂਤ ਸੁਭਾਅ ਦੀ ਦੋਸਤੋ ਜਿਹੜੀ ਇਹ ਝੋਟੀ ਹੈਗੀ ਵੀਰ ਹੁਣਾਂ ਦੇ ਕੋਲ। ਠੀਕ ਆ। ਸੋ ਵੀਰ ਜੀ, ਪਹਿਲੇ ਸੂਬੇ ਦਾ ਕੋਈ ਦੁੱਧ ਦੁੱਧ ਦਾ ਆਪਾਂ ਨੂੰ ਦੱਸਿਆ ਗਿਆ ਵੀ ਕਿੰਨਾ ਕੁ ਰਿਹਾ ਹੋਊਗਾ?
ਦਸ ਗਿਆਰਾਂ ਕਿਲੋ ਕੱਢਿਆ ਪਹਿਲਾਂ ਨੇ, ਦਸ ਗਿਆਰਾਂ ਕਿਲੋ।
ਠੀਕ ਆ, ਠੀਕ ਆ।
ਹਾਂਜੀ,
ਸੋ ਚੰਗੀ ਅੱਗੇ ਉਮੀਦ ਕੀਤੀ ਜਾਂਦੀ ਹੈ, ਬਾਰਾਂ ਤੋਂ ਪਲੱਸ ਵੀ ਹੋ ਸਕਦਾ। ਠੀਕ ਹੈ। ਬਾਕੀ ਦੋਸਤੋ ਜਿਹੜਾ ਸੱਜੇ ਬੰਨੇ ਦਾ ਹਵਾਨਾ ਤੁਸੀਂ ਉਹ ਵੀ ਨਜ਼ਰ ਮਾਰ ਸਕਦੇ ਹੋ। ਮੁੱਠੀ ਵਾਲਾ ਥਾਣ ਆ ਦੋਸਤੋ, ਵਧੀਆ ਚੁਵਾਈ ਆ, ਵੀਰ ਹੋਣਾ ਦੱਸਤਾ।
ਚੋਣ ਬਹੁਤ ਪਿਆ।
ਹਾਂਜੀ ਹਾਂਜੀ। ਸੋ ਵੀਰ ਜੀ, ਇੱਕ ਜਿਹੜਾ ਇਹਦਾ ਮੁੱਲ ਆਪਾਂ ਕੀ ਰੱਖਿਆ ਹੋਇਆ ਜੀ?
ਇਹ ਲੱਖ ਰੁਪਈਆ ਮੰਗਦੇ ਆ ਜੀ।
ਠੀਕ ਹੈ ਜੀ, ਲੱਖ ਰੁਪਈਆ ਡਿਮਾਂਡ ਹੈਗੀ ਆ। ਸੋ ਵੀਰ ਜੀ, ਆਇਆਂ ਦਾ ਮਾਨਤਾਨ ਤਾਂ ਹੋਵੇਗਾ ਜ਼ਰੂਰ।
ਮੌਕੇ ਤੇ ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਵੀਰ ਹੋਣਾ ਦੇ ਕੋਲ ਜਿਹੜੇ ਪਸ਼ੂ ਆ ਵਧੀਆ ਆਉਂਦੇ ਰਹਿੰਦੇ ਚੰਗੇ, ਤੁਸੀਂ ਤਸੱਲੀ ਆਪਣੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਵੀਰ ਹੋਣਾ ਦਾ ਕੰਮ ਅੱਗੇ ਵੀ ਬਹੁਤ ਜ਼ਿਆਦਾ ਤਸੱਲੀ ਕਰਕੇ ਲੈ ਕੇ ਆਉਂਦੇ ਆ ਪਸ਼ੂ, ਤੇ ਆਪਦੀ ਤਸੱਲੀ ਤੁਸੀਂ ਆਪਦੇ ਹੱਥੀਂ ਵੀ ਜ਼ਰੂਰ ਕਰਿਆ ਕਰੋ। ਤੇ ਬਾਹਲੇ ਵੀਰ ਜੇ ਫੋਨ ਫਾਨ ਤੇ ਮਤਲਬ ਕਿ ਜਿਹੜਾ ਪਸ਼ੂ ਨਾ ਮੰਗਾਇਆ ਕਰੋ, ਕਿਉਂਕਿ ਤੁਸੀਂ ਨਾ ਪੈਸੇ ਭਰਨੇ, ਆਪਦੀ ਤਸੱਲੀ ਮੌਕੇ ਤੇ ਆਣ ਕੇ ਬਿਲਕੁਲ ਵੀਰ ਹੋਣਾ ਦੇ ਕਿੱਲੇ ਦਾ ਦੀ ਤਸੱਲੀ ਕਰਕੇ ਪਸ਼ੂ ਦਾ ਮੁੱਲ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਪੜਤੇ 'ਚ ਹੋਵੇਗਾ ਦੋਸਤੋ, ਪੁੱਗੇਗਾ, ਵੀਰ ਤੁਹਾਡੇ ਨਾਲ ਸੌਦਾ ਜ਼ਰੂਰ ਕਰ ਲਵੇਗਾ। ਸੋ ਬਲਵਿੰਦਰ ਵੀਰ ਜੀ, ਇੱਕ ਜਿਹੜੇ ਆਪਣੇ ਕੰਟੈਕਟ ਨੰਬਰ ਨੇ ਉਹ ਵੀ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਤੇ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ,
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ, ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਇਹ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।